ये इनको मैंने बुलाया था, कल मैंने रात को इनकी वीडियो को देखा था। कुछ मसले ऐसे होते हैं, आपको एग्जाम्पल सेट करनी पड़ेगी कलीसिया में कि कुछ चीजें अगर मैं गुप्त में करूंगा तो आपको समझ नहीं आएगी कि चर्च क्या कर सकती है और चर्च क्यों खड़ी है। तो मैं हंड्रेड परसेंट श्योर हूं परमेश्वर मेरे साथ है इस मसले में। मैंने कल वीडियो देखी, एक बच्चे मर गया, एक लड़का। आप बताओ क्या हुआ?
ਪਾਪਾ ਜੀ, ਉਹ ਇਹਨਾਂ ਦੇ ਬੇਟਾ ਸੀ ਔਰ ਉਹਨੂੰ ਦੋਸਤ ਉਹਰੇ ਲੈ ਗਏ ਚਾਰ ਔਰ ਜਾ ਕੇ ਤੇ ਉਹ ਰੱਸੀ ਦੇ ਨਾਲ ਗਲਾ ਘੁੱਟ ਕੇ ਉਹਦਾ ਮਰਡਰ ਕਰਤਾ ਜੀ। ਔਰ ਇਹ ਇਹ ਵਿਧਵਾ ਹੈਗੇ ਨੇ, ਇਹਨਾਂ ਦਾ ਦੋ ਬੇਟੀਆਂ ਵਾ, ਉਹਨਾਂ ਦੀ ਮੈਰਿਜ ਹੋ ਚੁੱਕੀ, ਕੋਈ ਸਹਾਰਾ ਸੀ ਉਹਨਾਂ ਦਾ ਜੀ।
ਔਰ ਉਹ ਬੇਟੀਆਂ ਕਿੱਥੇ ਹੈ ਦੋਨੋਂ?
ਬੇਟੀਆਂ ਮੈਰਿਜ ਹੋ ਗਈ ਜੀ ਉਹਨਾਂ ਦੀ
ਕਿੱਥੇ, ਕਿਹੜੀ ਜਗ੍ਹਾ?
ਅਜਨਾਲਾ ਦੇ ਵਿੱਚ ਜੀ, ਅੰਮ੍ਰਿਤਸਰ।
ਦੋਨੇ ਦੋਨੇ ਹੀ ਅਜਨਾਲੇ ਚ ਨੇ। ਮਾਈਕ ਦੋ।
ਹਾਂ, ਇੱਕ
ਆ ਬੇਟਾ ਕੌਣ ਹੈ? ਤੈਨੂੰ ਬਹੁਤ ਪਤਾ ਹੈ। ਹਾਂ, ਅਹ ਚਾਚੇ ਤਾਏ ਦਾ, ਭੂਆ ਦਾ ਲੜਕਾ।
ਮੈਂ ਬ੍ਰਦਰ ਆ ਉਹਨਾਂ ਦਾ। ਮਤਲਬ ਕਿ ਨਹੀਂ ਨਹੀਂ, ਭੂਏ ਦਾ ਲੜਕਾ ਜੀ। ਹਾਂਜੀ।
ਤੁਸੀਂ ਕੌਣ ਹੋ?
ਮੈਂ ਮੈਂ ਚਾਚਾ ਮੁੰਡੇ ਦਾ ਜੀ।
ਆ ਜਾਓ। ਕੱਲ ਤੁਸੀਂ ਵੀ ਵੀਡੀਓ 'ਚ ਸੀਗੇ? ਵੀਡੀਓ 'ਚ ਦੂਜੇ ਸੀਗੇ।
ਹਾਂਜੀ, ਉਹ ਨਹੀਂ ਦੂਜੇ ਸੀ। ਹਾਂਜੀ।
ਕੀ ਹੋਇਆ ਉਹਨੂੰ? ਘਰੋਂ ਕਿੱਦਾਂ ਲੈ ਗਏ ਉਹਨੂੰ?
ਘਰੋਂ ਇਸ ਤਰ੍ਹਾਂ ਖੜਿਆ ਵੀ ਆਏ ਆ ਤੇ ਆਂਦੇ ਵੀ ਆ ਜਾ ਨਹਿਰੇ ਨਹਾਉਣ ਚੱਲ ਗਏ ਤੇ ਸੂਏ ਤੇ ਨਹਾਉਣ ਗਏ ਆ।
ਸੂਏ ਤੇ ਨਹਾਉਣ ਚੱਲੀਏ ਕਹਿੰਦੇ।
ਤੇ ਸੂਏ ਤੇ ਆ ਸੂਏ ਤੋਂ
ਫਿਰ
ਫੇਰ
ਫੇਰ ਮੁੜ ਆਏ, ਤੇਲ ਮੁੱਕ ਗਿਆ ਮੋਟਰਸਾਈਕਲ ਤੋਂ।
ਦੋਨੋਂ ਕੋ ਬੋਲਣੇ ਦੋ, ਕੋਈ ਬਾਤ।
ਹਾਂਜੀ, ਤੇ ਉਹ ਘਰੋਂ ਫੇਰ ਲੈ ਗਏ ਉਹਨੂੰ ਤੇ ਆਂਦੇ ਆ ਜਾ ਇਹ ਆਪਾਂ ਡਿੱਗ ਤੇ ਬਹਿਨੇ ਆ ਜਾ ਕੇ।
ਜਿਹੜੇ ਬੰਦੇ ਲੈ ਗਏ ਸੀ ਕੌਣ ਸੀ ਉਹ?
ਤੇ ਇੱਕ
ਉਹਦੇ ਯਾਰ ਦੋਸਤ ਸੀ।
ਉਹ ਪਹਿਲਾਂ ਜਾਣਦੇ ਸੀ ਉਹਨੂੰ?
ਹਾਂਜੀ।
ਹੂੰ।
ਹਾਂਜੀ, ਇੱਕ ਹੀ ਅਰਸ਼ੀ ਹੀ ਇੱਕ ਤੇ ਇੱਕ ਦਲਜੀਤ ਹੀ ਉਹਦੇ ਨਾਲ।
ਔਰ ਫੜੇ ਗਏ? ਪੁਲਿਸ ਨੇ ਫੜ ਲਏ?
ਨਹੀਂ, ਦੋ ਫੜੇ ਆ ਤੇ ਦੋ ਨਹੀਂ ਫੜੇ ਅਜੇ।
ਫੜੇ ਗਏ।
ਦੋ ਫੜੇ ਆ ਤੇ ਇੱਕ ਭੱਜ ਗਿਆ, ਫੋਰਨ ਚ ਭੱਜ ਗਿਆ।
ਹਾਂਜੀ।
ਅੱਛਾ,
ਇੱਕ ਇੱਕ ਫੋਰਨ ਚ ਭੱਜ ਗਿਆ ਜੀ ਔਰ ਇੱਕ ਜਿਹੜਾ ਵਾ ਉਹ ਪੀਓ ਆ, ਉਹ ਐਸਐਸਪੀ ਸਾਹਿਬ ਨਾਲ ਗੱਲ ਹੋਈ ਆ ਜੀ, ਕੱਲ ਟਾਈਮ ਉਹਦੇ ਨਾਲ ਮਿਲਦਾ ਹੈ।
ਚਲੋ ਉਹ ਤੁਸੀਂ ਆਪਣਾ ਮਸਲਾ ਦੇਖ ਲਿਓ, ਮੈਂ ਇੱਧਰ ਵਾਲਾ ਦੇਖਾਂ ਥੋੜਾ।
ਹਾਂਜੀ।
ਉਹ ਨਾ
ਅੱਛਾ, ਜਦੋਂ ਮੈਂ ਤੁਹਾਡੀ ਵੀਡੀਓ ਦੇਖੀ ਤੁਸੀਂ ਦੱਸ ਰਹੇ ਸੀਗੇ ਕਿ ਤੁਸੀਂ ਅ, ਅ, ਤੁਸੀਂ ਇਕੱਲੇ ਹੋ, ਤੁਹਾਡਾ ਬੇਟਾ ਹੀ ਸੀ ਕਮਾਉਣ ਵਾਲਾ,
ਹਾਂਜੀ ਹਾਂਜੀ ਹਾਂਜੀ, ਕੱਲਾ ਕੱਲਾ ਹੀ।
ਹਾਂਜੀ, ਬੇਟਾ ਇਕੱਲਾ ਹੀ। ਮੇਰਾ ਛੋਟਾ ਬੇਟਾ, ਚਾਰ ਮੇਰੀਆਂ ਬੇਟੀਆਂ, ਮੇਰਾ ਜਠੀਆ ਸੀ, ਜਠੀਆ ਮੇਰਾ ਜੇਠ ਦਾ ਮੁੰਡਾ ਸੀ।
ਔਰ ਤੁਹਾਡਾ ਕੌਣ ਸੀ ਉਹ? ਜਠੀਰਾ ਮਤਲਬ ਜੇਠ ਦਾ ਮੁੰਡਾ ਸੀ।
ਹਾਂਜੀ।
ਹਾਂਜੀ।
ਛਿਆਂ ਸੱਤ ਬਾਈਆਂ ਸਾਲਾਂ ਦਾ।
ਉਹ ਔਰ ਕਿੰਨੇ ਸਾਲ ਦਾ ਸੀ ਮੁੰਡਾ ਉਹ? ਹੈ ਉਹਦੀ ਵੀਡੀਓ ਆ ਗਈ ਆਪਣੀ ਕਿ ਨਹੀਂ ਆਈ ਹਾਲੇ ਤੱਕ? ਉਹ ਨਹੀਂ ਆਈ? ਰੈਡੀ ਹੈ तो दिखाओ। ओ ये लड़का था।
ਹਾਂਜੀ ਭੈਣ ਜੀ, ਕੀ ਨਾਮ ਆਪਣਾ ਜੀ?
ਵੀਨੂ।
ਕੀ ਗੱਲਬਾਤ ਹੋਈ ਆ ਤੁਹਾਡੇ ਬੇਟੇ ਦੀ?
ਗੱਲਬਾਤ ਭਾਜੀ ਇੱਥੋਂ ਲੈ ਕੇ ਗਏ ਆ ਦੋ ਤਿੰਨ ਮੁੰਡੇ।
ਨੂੰ ਲੈ ਕੇ ਗਏ ਸੀ?
ਇੱਕ ਅਰਸ਼ ਤੇ ਇੱਕ ਹੈਗਾ ਸੀ ਦਲਜੀਤ। ਹਾਂਜੀ।
ਤੁਹਾਡੇ ਮੁੰਡੇ ਦਾ ਕੀ ਨਾਂ ਹੈ?
ਸਲਾਸ। ਹਾਂਜੀ।
ਤੇ ਕਦੋਂ ਦਾ ਵਾਕਿਆ ਹੈਗਾ?
ਹਾਂਜੀ।
ਕਦੋਂ ਦੀ ਘਟਨਾ ਵਾਪਰੀ?
ਅੱਜ ਬਾਰਾਂ ਤਰੀਕ ਦੀ।
ਪਿਛਲੇ ਮਹੀਨੇ ਦੀ ਬਾਰਾਂ ਤਰੀਕ ਦੀ।
ਅੱਛਾ ਜੀ।
ਹਾਂਜੀ। ਤੇ ਕੁਛ ਨਹੀਂ ਪਤਾ ਹੀ ਨਹੀਂ, ਕੁਛ ਨਹੀਂ ਲੈਣਾ ਦੇਣਾ।
ਕੀ ਮਾਮਲਾ ਸੀ, ਕੀ ਲੈਣਾ ਦੇਣਾ ਸੀ ਉਹਨਾਂ ਦਾ? ਕੋਈ ਝਗੜਾ ਸੀ ਪੁਰਾਣਾ, ਕੋਈ ਰੰਜਿਸ਼?
ਨਾ, ਕੋਈ ਝਗੜਾ ਨਹੀਂ ਸਾਡੇ ਨਾਲ।
ਇਹ ਤੁਸੀਂ ਹੋ ਵੀਡੀਓ ਦੇ ਵਿੱਚ?
ਜੇ ਹੁੰਦਾ ਵੀ ਤੇ ਦੱਸ ਹੀ।
ਇਹ ਤੁਸੀਂ ਹੋ ਵੀਡੀਓ 'ਚ? ਤੁਸੀਂ ਸੀ ਨਾ ਵੀਡੀਓ 'ਚ ਤੁਹਾਡਾ?
ਹੈਲੋ ਨਾ।
ਇਹੀ ਵੀਡੀਓ 'ਚ ਸੀਗਾ, ਓਕੇ। ਇਹ ਤੁਹਾਡਾ ਬੇਟਾ ਬਾਈ ਸਾਲ ਦਾ ਸੀਗਾ?
ਹਾਂਜੀ, ਬਾਈ ਸਾਲ।
ਔਰ ਕੰਮ ਕੀ ਕਰਦਾ ਸੀ ਇਹ?
ਕੰਮ ਤਾਂ ਦਿਹਾੜੀ ਧੱਪਾ ਹੀ ਕਰਦਾ।
ਔਰ ਤੁਸੀਂ ਪ੍ਰਭੂ ਚੋਂ ਸਾਰੇ?
ਹਾਂਜੀ, ਪ੍ਰਭੂ ਜੀ ਸਾਰੇ ਆਪਾਂ।
ਤੁਸੀਂ ਇਸ ਚਰਚ ਦੇ ਮੈਂਬਰ ਨਿਗੇ ਤੁਸੀਂ, ਹਨਾ? ਕਦੇ ਜਾਣਨੇ ਹੋਰ ਤੁਸੀਂ, ਹਨਾ?
ਹਾਂਜੀ ਹਾਂਜੀ ਹਾਂਜੀ।
ਮੇਰਾ ਇਹ ਮੇਰਾ ਇਹ ਸੋਚਣਾ ਸੀਗਾ ਜਦੋਂ ਮੈਂ ਰਾਤੀ ਤੁਹਾਡੀ ਵੀਡੀਓ ਦੇਖੀ, ਹੁਣ ਕੱਲੇ ਮਾਤਾ ਜੀ ਰਹਿ ਗਏ ਤੇ ਇਹਨਾਂ ਦੇ ਦੋ ਕੁੜੀਆਂ ਉਹ ਆਪਣੇ ਘਰ ਵਿਆਹੀਆਂ ਗਈਆਂ।
ਹਾਂਜੀ।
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 ਤੇ ਰਾਤੀ ਮੈਂ ਫਿਰ ਬੈਂਕ 'ਚ ਸਰਚ ਕੀਤੀ, ਮੈਂ ਕਿਹਾ ਕਿਹੜਾ ਬੈਂਕ ਹੈ ਜਿਹੜਾ ਐਫ ਡੀ ਦੀ ਵੱਧ ਤੋਂ ਵੱਧ ਇੰਟਰਸਟ ਦੇਗਾ, ਤੇ I C I C H D F C ਲਿਖਿਆ ਸੀ ਕਿ ਸਾਢੇ ਸੱਤ ਪਰਸੈਂਟ ਸੀਨੀਅਰ ਸਿਟੀਜ਼ਨ ਨੂੰ ਉਹ ਇੰਟਰਸਟ ਦਿੰਦਾ ਸਾਲ ਦਾ। ਚੈੱਕ ਕਿੱਥੇ ਗਿਆ ਲੈਣੇ? ਤੁਹਾਨੂੰ ਤਿੰਨ ਲੱਖ ਰੁਪਈਆ ਚਰਚ ਦੇਗੀ, ਇੱਕ ਲੱਖ ਰੁਪਈਆ ਮੈਂ ਆਪਣੇ ਵੱਲੋਂ ਪਰਸਨਲ ਦਵਾਂਗਾ।
ਹਾਂਜੀ।
ਤੁਹਾਡਾ ਚਾਰ ਲੱਖ ਰੁਪਈਆ ਆਪਾਂ ਬੈਂਕ ਜਮ੍ਹਾਂ ਕਰਾ ਦਾਂਗੇ, ਉਹਦੀ ਐਫ ਡੀ ਕਰਾ ਦਾਂਗੇ।
ਠੀਕ ਹੈ। ਹਾਂਜੀ।
ਉਹਦਾ ਤਿੰਨ ਹਜ਼ਾਰ ਰੁਪਈਆ ਮਹੀਨੇ ਦਾ ਵਿਆਜ ਆਇਆ ਕਰੂਗਾ, ਉਹ ਤੁਸੀਂ ਖਰਚਾ ਕਰਿਓ।
ਹਾਂਜੀ।
ਲਾਈਫ ਟਾਈਮ ਰਾਸ਼ਨ ਤੁਹਾਨੂੰ ਚਰਚ ਵਿੱਚੋਂ ਲੱਗ ਜਾਏਗਾ ਸਾਰੀ ਉਮਰ ਦੇ ਲਈ।
ਹਾਂਜੀ।
ਜਦ ਤੱਕ ਸਵਰਗੋਂ ਟਿਕਟ ਤੁਹਾਡੀ ਨਹੀਂ ਆਉਂਦੀ, ਤਦ ਤੱਕ ਰਾਸ਼ਨ ਲੱਗਾ ਹੀ ਰਹੂਗਾ।
ਹਾਲੇਲੂਇਆ। ਹਾਲੇਲੂਇਆ।
ਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਤੁਹਾਡਾ ਸਰੀਰਕ ਇੱਕ ਪੁੱਤ ਚਲਾ ਗਿਆ, ਹਨਾ, ਪਰ ਦੇਖੋ ਕਿੰਨੇ ਆਤਮਿਕ ਪੁੱਤ ਪੁੱਤਰੀਆਂ ਤੁਹਾਡੀਆਂ ਖੜੀਆਂ।
ਹਾਂਜੀ।
ਹਾਂ, ਤੇ ਤੁਸੀਂ ਮੇਰਾ ਨੰਬਰ ਲੈ ਜਾਣਾ ਤੇ ਜਦੋਂ ਮਰਜ਼ੀ ਮੈਨੂੰ ਫੋਨ ਕਰਨਾ ਤੇ ਮੈਨੂੰ ਦੱਸ ਦੇਣਾ ਕਿ ਮੈਨੂੰ ਚਾਹੀਦਾ ਕੀ ਹੈ।
ਆਮੇਨ।
ਤੁਹਾਨੂੰ ਸ਼ਾਪਿੰਗ ਚਾਹੀਦੀ ਆ, ਸੂਟ ਚਾਹੀਦੇ ਆ, ਕੱਪੜੇ ਚਾਹੀਦੇ ਆ, ਮਿਠਾਈ ਚਾਹੀਦੀ ਹੈ, ਕੁਝ ਵੀ ਚਾਹੀਦਾ, ਸਦਾ ਤੁਹਾਡੇ ਨਾਲ ਰਵਾਂਗੇ ਆਪਾਂ, ਠੀਕ ਆ? ਤੁਹਾਨੂੰ ਇਹ ਮੁੰਡਾ ਕਿੱਥੇ ਡਿਕਸਨ? ਆ ਜਾ ਵੀ, ਇਹਨਾਂ ਨੂੰ ਲੈ ਜਾ।
ਠੀਕ ਹੈ, ਠੀਕ।
ਤਿੰਨ ਲੱਖ Ankur Narula Ministry ਚੋਂ, ਇੱਕ ਲੱਖ ਮੇਰਾ ਪਰਸਨਲ। ਇਹ ਹੁਣ ਤੁਹਾਡੇ ਬੈਂਕ ਜਮ੍ਹਾਂ ਕਰਾ ਦਾਂਗੇ।
ਠੀਕ ਹੈ ਜੀ।
ਤੁਸੀਂ ਵਿਆਜ ਮਹੀਨੇ ਬਾਅਦ ਬਾਊਆਂ ਵਾਂਗੂ ਲੈਣ ਜਾਣਾ ਬਸ, ਤੇ ਰਾਸ਼ਨ ਤੁਹਾਨੂੰ ਪਹੁੰਚ ਜਾਇਆ ਕਰੇਗਾ।
ਠੀਕ ਹੈ ਜੀ।
ਜੇ ਤੁਸੀਂ ਲੈਣ ਨਹੀਂ ਆਉਂਗੇ ਤੇ ਕਿਹੜੀ ਬ੍ਰਾਂਚ ਲੱਗ ਗਏ ਇਹਨਾਂ ਦੇ?
ਠੀਕ ਹੈ।
ਅੰਮ੍ਰਿਤਸਰ ਵਾਲੀ, ਤਰਨ ਤਾਰਨ ਵਾਲੀ, ਉੱਥੋਂ ਵੀ ਤੁਸੀਂ ਲੈ ਸਕਦੇ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ?
ਠੀਕ ਹੈ।
ਜਿਹੜੀ ਚਰਚ ਜਾਂਦੇ ਹੋ ਉੱਥੇ ਹੀ ਜਾਂਦੇ ਰਹੋ ਤੇ ਰੱਬ ਨਾਲ ਵਫਾਦਾਰ ਬਣੇ ਰਹੋ, ਠੀਕ ਹੈ?
ਹਾਂਜੀ।
ਪ੍ਰਭੂ ਤੁਹਾਨੂੰ ਬਲੈਸ ਕਰੇ ਸਾਰਿਆਂ ਨੂੰ। ਆਪਣੇ ਹੱਥਾਂ ਨੂੰ ਉਠਾਓ, ਇਹਨਾਂ ਸਾਰਿਆਂ ਲਈ ਪ੍ਰਾਰਥਨਾ ਕਰਦੇ ਹਾਂ। ਮੇਰੇ ਪਰਮੇਸ਼ਵਰ, ਸ਼ੈਤਾਨ ਨੇ ਇੱਕ ਖੋਇਆ, ਤੂੰ ਇਹਨਾਂ ਨੂੰ ਲੱਖਾਂ ਦਿੱਤੇ ਹੈ ਖੁਦਾਵੰਦ। ਤੂੰ ਸਦਾ ਇਹਨਾਂ ਦੇ ਨਾਲ ਰਹਿ ਮੇਰੇ ਪਿਤਾ। ਇਹਨਾਂ ਦੇ ਆਂਸੂਆਂ ਨੂੰ ਪੂੰਝ, ਇਹਨਾਂ ਦੇ ਦਿਲ ਦੇ ਵਿੱਚੋਂ ਸਾਰੀ ਕੜਵਾਹਟ ਨੂੰ ਖਤਮ ਕਰ। ਤੇਰਾ ਆਤਮਾ ਇਹਨਾਂ ਦੇ ਨਾਲ ਰਹੇ, ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਆਮੀਨ। ਉੱਚਾ ਆਸ਼ੀਸ਼ ਤੁਹਾਡੀ ਹੈ ਚਰਚ। ਆਮੀਨ। ਉੱਚਾ ਆਸ਼ੀਸ਼ ਤੁਹਾਡੀ ਹੈ ਚਰਚ। ਹਾਲੇਲੂਇਆ। ਚੰਗਾ ਬੇਟਾ, ਠੀਕ ਹੈ ਜੀ। ਇਹਨਾਂ ਨੂੰ ਨੰਬਰ ਦੇ ਦੇਣਾ ਆਪਣਾ ਪਰਸਨਲ, ਠੀਕ ਹੈ? ਕਦੀ ਇਹਨਾਂ ਦਾ ਫੋਨ ਆਏ, ਅਟੈਂਡ ਕਰਨਾ, ਜੋ ਵੀ ਹੈਗਾ ਸਾਰਾ ਮਸਲਾ ਹੱਲ ਕਰਨਾ। ਪ੍ਰਭੂ ਤੁਹਾਡੇ ਨਾਲ ਹੈ, ਕੋਈ ਗੱਲ ਨਹੀਂ, ਠੀਕ ਹੈ?
ਠੀਕ ਹੈ ਜੀ।
ਹੁਣ ਬੇਟਾ ਤੇ ਵਾਪਸ ਨਹੀਂ ਆਪਾਂ ਲੈ ਕੇ ਦੇ ਸਕਦੇ, ਉਹ ਜਾ ਚੁੱਕਾ, ਉਹ ਸਭ ਕੁਝ ਹੋ ਚੁੱਕਾ। ਲੇਕਿਨ ਇਹ ਟਰਾਈ ਕੀਤੀ ਜਾਊਗੀ ਕਿ ਜਿੰਨਾ ਕਿਸੇ ਦੇ ਲਾਈਫ ਨੂੰ ਆਸਾਨ ਕੀਤਾ ਜਾ ਸਕੇ, ਓਨਾ ਕਰ ਦਿੱਤਾ ਜਾਏ। ਆਮੀਨ। ਉਠਾਓ ਆਪਣੇ ਹੱਥਾਂ ਨੂੰ। Thank you Jesus.